ਹੈਲੋ YouTube family, ਕਿਵੇਂ ਹੋ ਸਾਰੇ ਹੋ? ਸੋ ਗਾਇਸ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ।
ਚੱਲ।
ਗਾਇਸ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ 'ਚ। ਸੋ एवरीवन, बॉबी आप देख सकते हैं, इसकी ये शक्ल देख सकते हैं आप। ये इसने क्या, ਇਹ ਉਹਨਾਂ ਵਰਗਾ ਲੱਗਦਾ, ਰੋਬੋਟ ਜਿਹੇ ਨਹੀਂ ਹੁੰਦੇ ਜਿਹੜੇ।
ਚੱਲ ਆ ਕੁੱਤੇ।
ਸੋ ਗਾਇਸ, ਅਸੀਂ ਦੇਖਦੇ ਹਾਂ ਕੋਈ ਕੁੱਤਾ ਬਾਹਰ ਭੌਂਕਦਾ ਹੈ ਕਿ ਨਹੀਂ, ਇਹਨੂੰ ਦੇਖਦੇ ਹਾਂ। ਆਇਆ, ਚੱਲ। ਸਾਰੇ ਜਣੇ ਗਿਆ ਸੀ ਦੀਦੀ। ਚੱਲ ਚਲੋ ਚਲੋ, ਵੇਖਦੇ ਹਾਂ ਕੁੱਤਾ ਬਹਿੰਦਾ ਕਿ ਨਹੀਂ ਬਹਿੰਦਾ। ਥੱਲੇ ਬਹਿ ਜਾ, ਹੱਥ ਰੱਖ ਲੈ ਅੱਖਾਂ ਤੇ, ਅੱਖਾਂ ਤੇ ਹੱਥ ਰੱਖ ਲਾ। ਨਹੀਂ ਪਾੜਦਾ, ਤੂੰ ਲਾ ਦੀ ਨਾ ਦਵਾ ਦਵ। ਦੇਖਦੇ ਆਪਾਂ ਕੁੱਤਾ ਪੈਂਦਾ ਕਿ ਨਹੀਂ, ਬੋਬੀ ਨੂੰ ਪੈਂਦਾ। ਆਪਾਂ ਦੇਖਦੇ ਹਾਂ। ਵੈਸੇ ਅਸੀਂ ਪਹਿਲਾਂ ਇਹ ਤੋਂ ਪਹਿਲਾਂ ਕੁਛ ਨਹੀਂ ਟਰਾਈ ਕੀਤਾ, ਡਾਇਰੈਕਟਲੀ ਮੈਂ ਆਪਣਾ ਵਲੌਗ ਸਟਾਰਟ ਕੀਤਾ। ਤਾਂ ਅਸੀਂ ਆਏ ਹਾਂ, ਰਿਐਕਸ਼ਨ ਦੇਖਦੇ ਹਾਂ। ਕਿੱਥੇ ਹੈ ਨਸੀਲਾ? ਹੈਗੀ ਹੈ ਕਿ ਨਹੀਂ? ਨਹੀਂ ਹੈਗੇ। ਚੱਲ ਕੋਈ ਨਹੀਂ ਫਿਰ, ਛੱਡ ਯਾਰ। ਨਹੀਂ, ਸੋ ਐਵਰੀਵਨ, ਸੌਰੀ, ਸਾਡਾ ਸਾਰਾ ਹੈਕਸ ਚੌਪੜ ਹੋ ਗਿਆ। ਸੋ ਐਵਰੀਵਨ, ਨਹੀਂ, ਨਸੀਲਾ ਹੈਗੀ ਨਹੀਂ ਸੀ। ਅਸੀਂ ਤਾਂ ਨਸੀਲਾ ਨੂੰ ਡਰਾਉਣਾ ਸੀਗਾ ਤੇ ਨਸੀਲਾ ਹੈ ਹੀ ਨਹੀਂ ਹੈ। ਜਾ। ਸੋ ਐਵਰੀਵਨ, ਕੋਈ ਵੀ ਬਾਹਰ ਕੁੱਤਾ ਨਹੀਂ ਹੈਗਾ ਸੀ। ਅਸੀਂ ਕੁੱਤੇ ਨੂੰ ਡਰਾਉਣਾ ਸੀਗਾ ਤੇ ਮਤਲਬ ਦੇਖਣਾ ਸੀ, ਰਿਐਕਸ਼ਨ ਦੇਖਣਾ ਸੀਗਾ ਬੋਬੀ ਦਾ ਤੇ ਕੁੱਤੇ ਦਾ ਦੇਖਣਾ ਸੀ, ਪਰ ਕੋਈ ਹੈ ਹੀ ਨਹੀਂ ਸੀਗਾ ਫਿਲਹਾਲ, ਤਾਂ ਆਪਾਂ ਛੱਡ ਦਿੱਤਾ ਹੈ, ਠੀਕ ਹੈ। ਬਟ ਆਪਣੇ ਘਰੇ ਗੈਸਟ ਆ ਰਹੇ ਨੇ ਸਪੈਸ਼ਲ, ਤੇ ਵੱਡੇ ਮੰਮਾ ਤੇ ਵੱਡੇ ਡੈਡੀ, ਮਤਲਬ ਵੱਡੇ ਮੰਮਾ ਤੇ ਵੱਡੇ ਡੈਡੀ ਆ ਰਹੇ ਨੇ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਉਹਨਾਂ ਦੀ ਵੀ ਆਪਾਂ ਨਾਲ ਨਾਲ ਵੇਟ ਕਰ ਰਹੇ ਹਾਂ। ਸੋ ਗਾਇਜ਼, ਮੈਂ ਲੈਣੀ ਆ ਜੀ ਝੂਟਾ। ਓ ਨਹੀਂ ਰੇ ਸਿੰਦੀ, ਇਹਦੇ ਤੇ ਝੂਟਾ ਲੈਣੇ।
ਚਾਚਾ ਬੈਠਾ ਹੈ ਉੱਥੇ, ਚੱਲ ਬੈਠ।
ਝੂਟਾ। ਸੋ ਗਾਇਜ਼, ਇਹ ਇਹਦੇ ਤੇ ਝੂਟਾ ਮੈਂ ਪਹਿਲੀ ਵਾਰੀ ਲੈ ਰਹੀ ਹਾਂ। ਸੋ ਮੇਰੇ ਵੱਡੇ ਵੀਰੇ ਨੇ ਇਹ ਲੈ ਕੇ ਆਂਦਾ ਸੀ ਸਕੂਟਰ, ਤੇ ਮੈਂ ਇਹਦੇ ਤੇ ਇੱਕ ਵਾਰੀ ਵੀ ਝੂਟਾ ਨਹੀਂ ਲਿਆ ਤਾ।
ਅੱਜ ਝੂਟਾ ਲੈਣ ਲੱਗੀ।
ਅੱਜ ਮੈਂ ਪਹਿਲੀ ਵਾਰੀ ਲੈਣ ਲੱਗੀ। ਤਕਰੀਬਨ ਇਹਨੂੰ ਬੋਬੀ ਕਿੰਨਾ ਟਾਈਮ ਹੋ ਗਿਆ ਨਾ? ਇਹਨੂੰ ਕਾਫੀ ਟਾਈਮ ਹੋ ਗਿਆ ਲਏ ਨੂੰ, ਤੇ ਪਰ ਝੂਟਾ ਅਸੀਂ ਅੱਜ ਲੈ ਰਹੇ ਹਾਂ। ਚੈੱਕ ਕਰ ਸਕਦੇ ਹੋ ਤੁਸੀਂ। ਜਾ ਰਹੇ ਹਾਂ।
ਚੱਲ ਬਸ ਕਰ, ਮੋੜ ਲਾ। ਉਹ ਨਹੀਂ ਰੇਸ। ਬਸ ਕਰ ਦੇ, ਮੋੜ ਦੇ। ਸੋ ਗਾਇਸ, ਬਸ ਕਰ ਜਾ ਬੋਬੀ। ਸੋ ਗਾਇਸ, ਅਸੀਂ ਕੁਝ ਜ਼ਿਆਦਾ ਹੀ ਦੂਰ ਆ ਚੁੱਕੇ ਹਾਂ।
ਦੌਰਾ ਜ਼ਿਆਦਾ ਟਾਈਲਾਂ ਦੇ ਲਾਈ ਆਏ ਆ ਜਿੱਥੇ ਆਪਣਾ ਮੇਲਾ ਹੋਵੇ।
ਪਿੰਡ ਦਾ ਮੇਲਾ ਲੱਗਦਾ ਇੱਥੇ। ਇੱਥੋਂ ਹੌਲੀ ਕਰ ਲਈ, ਇੱਥੇ ਮੈਂ ਡਿੱਗੀ ਸੀ ਉਦਣ। ਇਹ ਚਲੋ। ਸੋ ਗਾਇਸ, ਹੁਣ ਅਸੀਂ ਜਾ ਰਹੇ ਸੀ ਘਰ। ਇਹ ਮੈਂ ਇਹਦੀ ਵੌਇਸ ਨਹੀਂ ਕਵਰ ਕਰਾਂਗੀ, ਰੀਅਲ ਹੈ ਇਹ, ਰੀਅਲ ਵੌਇਸ ਹੈ, ਮੈਂ ਵੌਇਸ ਨਹੀਂ ਕਵਰ ਕਰਾਂਗੀ। ਹੌਲੀ ਚਲਾ ਉਹ ਵੀ ਹੌਲੀ ਚਲਾ ਤੇ ਫਿਰ ਨਹੀਂ ਚੱਲੇਗਾ। ਉਹ ਵੀ ਡਿੱਗਾਂਗੇ ਆਪਾਂ, ਹੌਲੀ ਚਲਾ ਲਾ। ਓਏ ਟੀ। ਵਾਹਿਗੁਰੂ, ਮੈਂ ਕਿਹਾ ਇਹਨੇ ਤਾਂ ਹਾਰਨ ਮਾਰਨਾ ਕੋਈ ਨਹੀਂ, ਮੈਂ ਹੀ ਕਰ ਦਵਾਂ ਟੀ। ਆ ਤਾਂ ਗਈ ਇਹਨੇ ਸੀਗਾ ਹੁਣ ਕਰ ਮੈਂ ਇਹਦੇ ਨਾਲ ਬੰਦੀ।
ਨਹੀਂ, ਛੱਡ ਪਰਾਂ।
ਸੋ ਐਵਰੀਵਨ, ਲਓ ਜੀ, ਆਪਾਂ ਲੈ ਲਿਆ ਝੂਟਾ। ਆ ਦੇਖੋ ਗਾਇਜ਼, ਹੁਣ ਆਈ ਹੈ ਨਸੀਲਾ, ਦੇਖ ਸਕਦੇ ਹੋ ਤੁਸੀਂ। ਕਿੱਧਰੋਂ ਆਈ ਹੈ? ਪਾਣੀ ਪੀ ਰਹੀ ਸੀ। ਸੋ ਐਵਰੀਵਨ, ਗੈਸਟ ਆਪਣੇ ਹਲੇ ਤੱਕ ਨਹੀਂ ਆਏਗੇ ਤੇ ਹੁਣ ਮੈਂ ਜਾਨੀ ਆ ਜੀ ਘਰ। ਜਿਹੜਾ ਥੋੜਾ ਬਹੁਤਾ ਖਲਾਰਾ ਹੈਗਾ, ਇਹ ਥੋੜਾ ਬਹੁਤਾ ਕੰਮ ਹੈਗਾ, ਆਪਾਂ ਸਾਰਾ ਕੰਮ ਕਰ ਲੈਂਦੇ ਆ ਤੇ ਜਲਦੀ ਜਲਦੀ ਫ੍ਰੀ ਹੋ ਜਾਂਦੇ ਆ। ਤੇ ਬਾਕੀ ਮੈਂ ਝੂਟਾ ਲੈਣਾ ਸੀ, 8-9 ਮਹੀਨੇ ਹੋ ਗਏ ਤਕਰੀਬਨ ਇਹਨਾਂ ਨੇ ਸਕੂਟਰ ਲਿਆਂਦਾ ਆਪਦਾ ਨਵਾਂ, ਹਨਾ, ਤਾਂ ਮੈਂ ਇੱਕ ਵਾਰ ਵੀ ਨਹੀਂ ਝੂਟਾ ਲਿਆ ਸੀ। ਮੈਂ ਕਿਹਾ ਕਿੰਨੇ ਟਾਈਮ ਬਾਅਦ, ਮੈਂ ਕਿਹਾ ਬੋਬੀ ਚਲਾਇਆ, ਇੰਨੀ ਤੇਜ਼ ਬੋਬੀ ਤਾਂ ਭਜਾਉਂਦਾ ਸੀ ਨਾ ਪਹਿਲੇ ਗੇਅਰ ਤੇ ਹੀ। ਬਹੁਤ ਮਜ਼ਾ ਆਇਆ ਝੂਟਾ ਲੈ ਕੇ। ਆਪਾਂ ਆ ਚੁੱਕੇ ਸੀ ਘਰ। ਹੈਪੀ ਕੇ ਸਕੂਟਰ ਤੇ ਮੈਂ ਝੂਟਾ ਲੈ ਕੇ ਆਈ। ਕੁੱਤੇ ਨਹੀਂ ਪਏ, ਕੁੱਤਾ ਨਸੀਲਾ ਹੈ ਹੀ ਨਹੀਂ ਸੀ, ਹੁਣ ਨਸੀਲਾ ਆਈ ਹੈ। ਸੋ
ਹਾਂਜੀ ਐਵਰੀਵਨ, ਉਸ ਤੋਂ ਬਾਅਦ ਮੰਮੀ ਹੁਣੀ ਆ ਚੁੱਕੇ ਸੀਗੇ। ਸਾਰੀ ਵੇਟ ਕਰਨ ਤੋਂ ਬਾਅਦ ਫਿਰ ਮੈਂ ਸਾਰਿਆਂ ਨੂੰ ਬੁਲਾਇਆ ਅਤੇ ਥੋੜ੍ਹਾ ਟਾਈਮ ਲਈ ਕੈਮਰਾ ਬੰਦ ਰੱਖਿਆ ਸੀ, ਫਿਰ ਤੋਂ ਔਨ ਕਰ ਲਿਆ ਅਤੇ ਸਾਰਿਆਂ ਨੂੰ ਬੁਲਾਇਆ। ਅਤੇ ਉਸ ਤੋਂ ਬਾਅਦ ਅੰਦਰ ਹੀ ਮਤਲਬ ਰੂਮ 'ਚ ਹੀ ਬੈਠਣਗੇ ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਸੀਗੀ। ਅਤੇ ਤੁਸੀਂ ਦੇਖ ਸਕਦੇ ਹੋ, ਬਾਕੀ ਨਸੀਲਾ ਬਾਅਦ 'ਚ ਆ ਚੁੱਕੀ ਸੀਗੀ। ਜੇ ਪਹਿਲਾਂ ਹੁੰਦੀ ਤਾਂ ਆਪਾਂ ਰਿਐਕਸ਼ਨ ਸਾਰੇ ਜਣਿਆਂ ਨੇ ਜਿੱਦਾਂ ਕਿ ਦੇਖਣਾ ਹੀ ਸੀਗਾ ਨਸੀਲਾ ਦਾ। ਉਸ ਤੋਂ ਬਾਅਦ ਸਾਰਿਆਂ ਨੂੰ ਪਾਣੀ ਫੜਾਇਆ, ਤੁਸੀਂ ਦੇਖ ਸਕਦੇ ਹੋ। ਸੋ ਇੱਧਰ ਨਾਨਕਾ ਮੇਲ, ਇੱਧਰ ਇੱਦਾਂ ਮਤਲਬ ਕਿ ਹੱਸ ਰਹੇ ਸੀ ਅਸੀਂ। ਸੋ ਸਾਰੇ ਜਾਣਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਫੰਕਸ਼ਨ 'ਤੇ ਜਾਣਾ ਤਾਂ ਨਾਲ ਮੰਮੀ ਹੁਣੀ ਵੀ ਜਾਣਗੇ। ਇੱਧਰ ਮੈਂ ਆਪਣਾ ਸੂਟ ਲੈਣ ਲਈ ਆ ਰਹੀ ਸੀ, ਬਟ ਮੇਰੇ ਤੋਂ ਤੁਸੀਂ ਦੇਖ ਸਕਦੇ ਆ ਮੈਨੂੰ ਕਿਤੇ ਵੀ ਸੂਟ ਨਹੀਂ ਲੱਭਿਆ, ਬਟ ਉਹ ਲਾਸਟ ਵਾਲੀ ਡਿੱਗੀ ਸੀ ਨਾ ਜਿਹੜੀ, ਉਹਦੇ ਵਿੱਚ ਪਿਆ ਹੋਇਆ ਸੀ। ਅਤੇ ਸੂਟ ਜਿਹੜੇ ਸਟਿਚ ਕਰਨੇ ਦਿੱਤੇ ਹੋਏ ਸੀਗੇ ਉਹ ਬਣ ਚੁੱਕੇ ਸੀ, ਤੁਸੀਂ ਦੇਖ ਸਕਦੇ ਹੋ।
ਸੋ ਐਵਰੀਵਨ, ਬੋਬੀ ਇੱਥੇ ਹੈ ਨਹੀਂ ਸੀ, ਬੋਬੀ ਬਾਹਰ ਸੀਗਾ ਤੇ ਮੈਂ ਬੋਬੀ ਦੀ ਵੇਟ ਕਰ ਰਹੀ ਸੀ। ਉਹ ਕਾਫੀ ਲੇਟ ਆਇਆ ਸੀ ਘਰੇ ਤੇ ਫਿਰ ਬੋਬੀ ਨੇ ਵੀ ਬੁਲਾਇਆ। ਅੱਜ ਮੰਮੀ ਹੁਣੀ ਇੱਕ ਦਿਨ ਪਹਿਲਾਂ ਆ ਚੁੱਕੇ ਸੀ ਸਾਡੇ ਕੋਲ, ਫਿਰ ਅਸੀਂ ਇਕੱਠੇ ਸਾਰੀ ਫੈਮਿਲੀ ਜਾਵਾਂਗੇ ਅਗਲੇ ਦਿਨ ਆਪਣਾ। ਹਾਂਜੀ, ਉਸ ਤੋਂ ਬਾਅਦ ਗੱਡੀ 'ਚੋਂ ਸਾਰਾ ਸਮਾਨ ਕੱਢਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹ ਵੀ ਗੱਡੀ ਆਪਾਂ ਆਪਣੀ ਗੱਡੀ ਦੇ ਨਾਲ ਅੰਦਰ ਹੀ ਲਗਾ ਦੇਵਾਂਗੇ, ਕਿਉਂਕਿ ਇੱਕ ਦਿਨ ਹਾਲੇ ਮੰਮੀ ਹੁਣਾਂ ਨੇ ਰਹਿਣਾ ਹੋਰ। ਸੋ ਇੱਧਰ ਚਾਹ ਵੀ ਪੀਣਗੇ ਮੰਮੀ ਹੁਣੀ। ਇਹਨਾਂ ਨੂੰ ਪੁੱਛਿਆ ਸੀ, ਤੁਸੀਂ ਪਾਣੀ ਪੀਓਗੇ ਕਿ ਚਾਹ? ਮੰਮੀ ਹੁਣੀ ਕਹਿੰਦੇ ਵੀ ਨਹੀਂ, ਚਾਹ ਹੀ ਪੀਵਾਂਗੇ। ਸੋ ਚਾਹ ਪੀਣ ਤੋਂ ਬਾਅਦ ਹੀ ਮੰਮੀ ਬੋਲਣ ਲੱਗ ਪਏ ਸੀ ਕਿ ਮੈਂ ਕਿਹਾ ਮਹਿੰਦੀ ਲਾ ਦੇ, ਕਿਉਂਕਿ ਰਾਤ ਹੋ ਜਾਣੀ ਸੀ, ਰਾਤ ਨੂੰ ਫਿਰ ਸਾਰਿਆਂ ਨੇ ਰੋਟੀ ਖਾਣੀ ਸੀ, ਫਿਰ ਮਤਲਬ ਟਾਈਮ ਨਹੀਂ ਲੱਗਣਾ ਸੀਗਾ। ਤਾਂ ਰਾਤ ਨੂੰ ਮੈਨੂੰ ਵੀ ਇੱਦਾਂ ਹੁੰਦਾ ਕਿ ਜਲਦੀ ਜਲਦੀ ਬਸ ਕੰਮ ਨਿਬੜ ਜੇ, ਤਾਂ ਮੈਂ ਉੱਦਾਂ ਹੀ ਜਿੱਦਾਂ ਮੰਮੀ ਹੁਣੀ ਆਏ ਸੀ, ਮੈਂ ਮਹਿੰਦੀ ਲਗਾਉਣ ਲੱਗ ਪਈ ਸੀਗੀ। ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਡਿਜ਼ਾਈਨ ਇਹਨਾਂ ਦੇ ਅਲੱਗ ਲਾਇਆ ਸੀ, ਮੰਮੀ ਦੇ ਅਲੱਗ ਲਾਇਆ ਸੀਗਾ। ਚੇਂਜ ਕਰਕੇ ਮਤਲਬ ਡਿਜ਼ਾਈਨ ਮੈਂ ਲਗਾ ਚੁੱਕੀ ਸੀਗੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਲਾਸਟ ਹੱਥ ਰਹਿ ਗਿਆ ਸੀ, ਇਹਨੂੰ ਵੀ ਮੈਂ ਕੰਪਲੀਟਲੀ ਕਰ ਦੂੰਗੀ। ਮੈਂ ਕੋਈ ਅਲੱਗ-ਅਲੱਗ ਨਹੀਂ, ਸੇਮ ਸੇਮ ਹੀ ਦੋਵਾਂ ਹੱਥਾਂ 'ਤੇ ਲਗਾਇਆ ਸੀਗਾ। ਤੇ ਜਦੋਂ ਮਹਿੰਦੀ ਲਗਾਈ, ਇਹ ਬਹੁਤ ਜ਼ਿਆਦਾ ਖੁਸ਼ ਹੋਏ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਨਵੇਂ ਜਾਣ ਵਾਲਾ ਸਬਸਕ੍ਰਾਈਬ।